ਅਕਾਲੀ ਦਲ ਦੇ ਪਟਿਆਲਾ ਤੋਂ ਉਮੀਦਵਾਰ N.K ਸ਼ਰਮਾ ਦੇ ਵੱਲੋਂ ਆਪਣੇ ਵਿਰੋਧੀਆਂ ਨੂੰ ਖੁੱਲਾ ਚੈਲੰਜ ਦਿੰਦਿਆਂ ਕਿਹਾ ਕਿ ਮੇਰੇ ਵਿਰੋਧੀ 2 ਘੰਟੇ ਤਾਂ ਦੂਰ ਦੀ ਗੱਲ, ਅੱਧਾ ਘੰਟਾ ਵੀ ਜੇ ਮੇਰੇ ਵਾਂਗੂ ਪਿੰਡ-ਪਿੰਡ ਜਾ ਕੇ ਮੀਟਿੰਗਾਂ ਕਰਨ ਤਾਂ ਪਤਾ ਲੱਗੇ ਕਿ ਪਿੰਡਾਂ ਦੇ ਅਸਲ ਮੁੱਦੇ ਕੀ ਹਨ। ਅੱਜ ਪਟਿਆਲਾ ਦੇ ਹਲਕਾ ਘਨੌਰ ਦੇ ਵਿੱਚ ਮੀਟਿੰਗਾਂ ਕਰਦਿਆਂ ਉਹਨਾਂ ਦੱਸਿਆ ਕਿ ਪਟਿਆਲਾ ਦੇ ਵਿੱਚ ਸਭ ਤੋਂ ਵੱਡੀ ਮਾਰ ਘੱਗਰ ਦੀ ਹੈ, ਜੋ ਕਿ ਹਲਕਾ ਘਨੌਰ ਦੇ ਪਿੰਡਾਂ ਨੂੰ ਸਭ ਤੋਂ ਵੱਧ ਇਫੈਕਟ ਕਰਦੀ ਹੈ। ਉਹਨਾਂ ਕਿਹਾ ਕਿ ਮਹਾਰਾਣੀ ਪਰਨੀਤ ਕੌਰ ਪਿਛਲੇ ਕਾਫੀ ਸਮੇਂ ਤੋਂ ਮੈਂਬਰ ਪਾਰਲੀਮੈਂਟ ਰਹੇ ਹਨ, ਪਰ ਉਹਨਾਂ ਦੇ ਵੱਲੋਂ ਘੱਗਰ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਕੀਤਾ ਗਿਆ।
ਅੱਜ ਤਕਰੀਬਨ 15, 16, 13 ਮੀਟਿੰਗਾਂ ਹੈਗੀਆਂ। ਮੈਂ ਸਵੇਰ ਤੋਂ ਹੀ ਸ਼ੁਰੂ ਕਰਿਆ। ਤੁਸੀਂ ਦੇਖੋ ਗਰਮੀ ਕਿੰਨੀ ਆ, 45 ਡਿਗਰੀ ਟੈਂਪਰੇਚਰ ਦੇ ਬਾਵਜੂਦ ਵੀ ਬਹੁਤ ਵੱਡੀ ਗਿਣਤੀ 'ਚ ਬੀਬੀਆਂ, ਭੈਣ, ਬਜ਼ੁਰਗ, ਨੌਜਵਾਨ ਜਿਹੜੇ ਬਾਹਰ ਮੈਨੂੰ ਅਸ਼ੀਰਵਾਦ ਦੇਣ ਵਾਸਤੇ ਆ ਰਹੇ ਆ। ਸਾਡਾ ਇਹ ਇਲਾਕਾ ਆ, ਪੁਆਧੀ ਏਰੀਆ, ਮੇਰੀਆਂ ਰਿਸ਼ਤੇਦਾਰੀਆਂ, ਪਾਹ ਪੜੋਸ ਸਾਰਾ ਕੁਝ ਸਾਂਝਾ ਆ। ਬੜਾ ਆਸ਼ੀਰਵਾਦ ਮਿਲ ਰਿਹਾ। ਸੋ ਮੈਂ ਤਾਂ ਤੁਸੀਂ ਦੇਖੋ ਵੀ ਪਿਛਲੇ 20-25 ਦਿਨਾਂ 'ਚ, 30 ਦਿਨਾਂ 'ਚ 400 ਤੋਂ ਉੱਪਰ ਮੀਟਿੰਗਾਂ ਮੈਂ ਕਰ ਚੁੱਕਿਆ। 450 ਮੀਟਿੰਗਾਂ ਹੋ ਜਾਣੀਆਂ ਮੇਰੇ ਖਿਆਲ ਕੱਲ੍ਹ ਤੱਕ। ਤੇ ਜਿਹੜੇ ਮੇਰੇ ਵਿਰੋਧੀ ਆ ਉਹ 40 ਵੀ ਨਹੀਂ ਕਰ ਸਕੇ, ਕਿਉਂਕਿ ਉਹਨਾਂ ਕੋਲ ਨਾ ਤਾਂ ਵਰਕਰ ਆ, ਨਾ ਲੀਡਰ ਆ। ਦੂਸਰਾ ਜਿਹੜਾ ਲੋਕਾਂ ਨੂੰ ਧੋਖਾ ਦਿਆ, ਕਾਂਗਰਸ ਨੇ ਵਾਅਦੇ ਕਰਕੇ ਮੁੱਕਰੀ ਆ। ਤੀਸਰਾ ਆਮ ਆਦਮੀ ਪਾਰਟੀ ਨੇ ਬੀਬੀਆਂ ਨੂੰ 1000 ਰੁਪਏ ਦੇ ਵਾਅਦੇ, 5 ਮਿੰਟ 'ਚ MSP ਦੇਣ ਦੇ ਵਾਅਦੇ, ਜਿਹੜੇ ਉਹ ਝੂਠੇ ਵਾਅਦੇ ਕਰਕੇ ਸੱਤਾ 'ਚ ਆਏ ਆ। ਅੱਜ ਲੋਕ ਸਮਝ ਚੁੱਕੇ ਆ, ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ punjab 'ਚ ਆਊਗਾ।
ਸ਼ਰਮਾ ਜੀ ਨੇ ਇੱਕ ਚੈਲੰਜ ਵੀ ਕੀਤਾ ਸੀ, 47 ਡਿਗਰੀ ਦੇ ਵਿੱਚ ਟੈਂਪਰੇਚਰ ਕੋਈ 2 ਘੰਟੇ।
ਹਾਂ, ਚਾਹੇ ਖੜ ਕੇ ਦੇਖ ਲੈਣੀ। ਨਹੀਂ, ਮੈਂ ਤਾਂ ਖੇਤੀ ਕਰੀ ਆ।
ਕੀ ਚੈਲੰਜ ਕੀ ਸ਼ਰਮਾ ਜੀ, ਸਾਨੂੰ ਦੱਸਿਆ ਜੀ।
ਹਾਂ, ਸੋ ਮੈਂ ਤਾਂ ਖੇਤੀ ਕਰੀ ਆ ਭਾਜੀ, ਮੈਂ 2 ਘੰਟੇ ਵੀ ਧੁੱਪਾਂ 'ਚ ਬੈਠ ਸਕਦਾ, ਮੇਰੇ ਵਿਰੋਧੀ ਤਾਂ ਅੱਧਾ ਘੰਟਾ ਬੈਠ ਕੇ ਨਹੀਂ ਦਿਖਾ ਸਕਦੇ।
ਸ਼ਰਮਾ ਜੀ, ਅਸੀਂ ਵੀ ਆਏ ਹਾਂ, ਹੁਣ ਸੜਕਾਂ ਦੀ ਗੱਲ ਕਰਾਂਗੇ।
ਠੀਕ ਹੈ।
ਸ਼ਰਮਾ ਜੀ, ਅਸੀਂ ਵੀ ਆਏ ਹਾਂ ਬੜਾ ਕਵਰੇਜ ਕਰਨ ਲਈ ਪਟਿਆਲੇ ਤੋਂ।
ਹਾਂ,
ਸੜਕਾਂ ਦਾ ਬੁਰਾ ਬੁਰਾ ਹਾਲ ਹੈ, ਤੁਸੀਂ ਵੀ ਪਿੰਡ ਪਿੰਡ ਜਾਂਦੇ ਹੋ।
ਤੁਸੀਂ ਦੇਖੋ ਭਾਜੀ, ਜਿੰਨੀਆਂ ਨੈਸ਼ਨਲ ਹਾਈਵੇ ਬੜੀਆਂ ਰੋਡ, ਥਰਮਲ ਪਲਾਂਟ, ਬਿਜਲੀ, ਜੋ ਵੀ punjab 'ਚ ਕਰਿਆ, ਜਿੰਨੀਆਂ ਲੋਕ ਭਲਾਈ ਦੀਆਂ ਸਕੀਮਾਂ ਲਾਗੂ ਹੋਈਆਂ, ਸਾਡੀ ਸਰਕਾਰ 'ਚ ਲਾਗੂ ਹੋਈਆਂ। ਇਹ ਤਾਂ ਸਾਡੀ ਬਣਾਈ ਹੋਈ ਸੜਕਾਂ ਤੇ ਤੁਸੀਂ ਦੇਖ ਲਿਓ ਵੀ ਅੱਜ ਪੈਚ ਵਰਕ ਵੀ ਨਹੀਂ ਕਰ ਸਕਦੇ। ਮਤਲਬ ਮੈਨੂੰ ਸਮਝ ਨਹੀਂ ਆਉਂਦੀ ਕਿਹੜੇ ਮੂੰਹ ਦੇ ਨਾਲ ਇਹ ਪਿੰਡਾਂ 'ਚ ਜਾ ਕੇ ਵੋਟਾਂ ਮੰਗ ਰਹੇ ਆ। ਝੂਠੀਆਂ ਗੱਲਾਂ ਕਰਕੇ, ਫਾਰਮ ਭਰਵਾ ਕੇ, ਫਰਾਡ ਕਰਕੇ ਸਰਕਾਰਾਂ ਬਣਾਈ ਦੋਨੇ ਪਾਰਟੀਆਂ ਨੇ, ਕਾਂਗਰਸ ਨੇ ਵੀ, ਆਪ ਨੇ ਵੀ। ਤੇ ਅੱਜ ਤੁਸੀਂ ਦੇਖੋ ਵੀ ਉਹ ਫਰਾਡ ਬੰਦੇ ਪਿੰਡਾਂ 'ਚ ਘੁੰਮ ਰਹੇ ਵੋਟਾਂ 'ਚ।
ਨਰਿੰਦਰ ਮੋਦੀ,
ਘੱਗਰ ਦਾ ਇਸ਼ੂ ਕਾਫੀ ਜ਼ਿਆਦਾ ਰਹਿੰਦਾ ਹੈਗਾ, ਜੇਕਰ ਤੁਹਾਨੂੰ ਲੋਕ ਫਤਵਾ ਦਿੰਦੇ ਨੇ ਤਾਂ ਕੀ ਪ੍ਰਯੋਗ?
ਬਾਜੀ ਤੁਸੀਂ ਦੇਖੋ ਵੀ 20 ਸਾਲ ਮਹਾਰਾਣੀ ਪ੍ਰਨੀਤ ਕੌਰ ਕਾਂਗਰਸ ਦੀ ਮੈਂਬਰ ਪਾਰਲੀਮੈਂਟ ਰਹੀ, ਦੋ ਵਾਰੀ ਉਹਦਾ ਘਰ ਵਾਲਾ ਸੀਐਮ ਰਿਹਾ ਤੇ ਗਾਂਧੀ ਜੀ ਵੀ 5 ਵਾਰੀ ਐਮਪੀ ਰਹੇ। ਕਦੇ ਘੱਗਰ ਦੀ ਸਮੱਸਿਆ ਦਿੱਲੀ ਦਰਬਾਰ 'ਚ ਨਹੀਂ ਚੱਕੀ।
ਤੁਹਾਡੇ ਕੋਲ ਕੋਈ ਪ੍ਰੋਜੈਕਟ ਹੈ ਕੋਈ ਐਸਾ?
ਬਿਲਕੁਲ, ਉਹਦਾ ਮਾਸਟਰ ਪਲਾਨ ਤਿਆਰ ਕਰਾਂਗੇ, ਉਹਦੇ ਬਕਾਇਦਾ ਉਹਨੂੰ ਚੈਨਲਾਈਜ਼ ਕਰਾਂਗੇ, ਉਹਦੇ ਦੋਨੇ ਪਾਸੇ ਚੈੱਕ ਡੈਮ ਬਣਾਵਾਂਗੇ ਤਾਂ ਕਿ ਲੋਕਾਂ ਨੂੰ ਹੜ੍ਹ ਤੋਂ ਬਚਾਵਾਂਗੇ। ਮੇਰੇ ਕੋਲ ਸਾਰਾ ਬਲੂ ਪ੍ਰਿੰਟ ਆ। ਸਰਹੰਦ ਰੋਡ ਵੀ ਬਣਾਉਣੀ ਆ, ਟਰੈਕ ਵੀ ਬਣਾਉਣਾ ਤੇ ਇੱਥੇ ਕੰਪਨੀਆਂ ਲਿਆਉਣੀਆਂ ਤਾਂ ਕਿ ਬੱਚਿਆਂ ਨੂੰ ਰੁਜ਼ਗਾਰ ਮਿਲੇ। ਇਹ ਸਾਰਾ ਕੁਝ ਕਰਾਂਗੇ।
ਸ਼ਰਮਾ ਜੀ, ਨਰਿੰਦਰ ਮੋਦੀ ਜੀ ਆਏ 23 ਤਰੀਕ ਨੂੰ, ਲੱਗਦਾ ਕਿ ਬੀਜੇਪੀ ਵਾਲਿਆਂ ਨੂੰ ਥੋੜਾ ਜਿਹਾ ਬੂਸਟ ਮਿਲਦਾ ਹੈਗਾ?
Punjab ਦੇ ਅੰਦਰ ਬੀਜੇਪੀ ਦੀ ਡੁੱਬਦੀ ਬੇੜੀ ਨੂੰ ਨਾ ਕੋਈ ਪਾਰ ਨਹੀਂ ਲਾ ਸਕਦਾ, ਜਿਹੜਾ ਮਰਜ਼ੀ ਆ ਜਾਵੇ।
ਅੱਛਾ ਜੀ, ਠੀਕ, thank।
ਗੰਡਾ ਖੇੜੀ ਹੈ ਜੀ, ਹਾਕਮ ਸਿੰਘ।
ਹਾਕਮ ਸਿੰਘ ਜੀ, ਐਨ ਕੇ ਸ਼ਰਮਾ ਜੀ ਪਹੁੰਚੇ ਸੀਗੇ, ਕਿਵੇਂ ਦਾ ਜਿਹੜਾ ਹੰਗਾਰਾ ਮਿਲਿਆ ਲੋਕਾਂ ਨੂੰ?
ਠੀਕ ਮਿਲਿਆ ਜੀ, ਵਧੀਆ ਮਿਲੇਗਾ।
ਤੇ ਹੋਰ ਕੋਈ ਲੀਡਰ ਪਹੁੰਚੇਗਾ ਉਰੇ?
ਨਹੀਂ ਜੀ ਨਹੀਂ, ਹੋਰ ਪਹੁੰਚ ਨਹੀਂ ਸਕਦਾ, ਨਾ ਕੋਈ ਆਇਆ ਤੱਕ, ਆ ਹੀ ਨਹੀਂ ਸਕਦੇ। ਮੁੜ ਕੇ ਜਿਹੜਾ ਇੱਕ ਵਾਰੀ ਜਿੱਤ ਜਾ ਮੁੜ ਕੇ ਆਉਂਦੇ ਨਹੀਂ।
ਕੀ ਸਮੱਸਿਆਵਾਂ ਕੀ ਨੇਗੀਆਂ ਪਿੰਡਾਂ ਦੀ ਇਸ ਦੀ ਜੇਕਰ ਗੱਲ ਕਰੀਏ?
ਪਿੱਛੇ ਪਾਣੀ ਬੜਾ ਆਇਆ ਜੀ, ਨੁਕਸਾਨ ਹੋਇਆ ਜੀਰੀਆਂ ਦਾ।
ਸੀਵਰੇਜ ਨਹੀਂ ਹੈ। ਟੋਪਾ ਜੀ 50 ਕਦਮਾਂ ਦੇ ਉਰੇ ਦੇਖੋ ਕਿਆ ਹਾਲ ਹੈ ਜੀ।
ਸਰ, ਗੜੇ ਪਏ ਆ, ਇਹਦਾ ਵੀ ਕੋਈ ਮੁਆਵਜ਼ਾ ਨਹੀਂ ਮਿਲਿਆ। ਗੜੇ ਪਏ ਆ।
ਬਹੁਤ ਵਧੀਆ ਪ੍ਰੋਗਰਾਮ ਤਾਂ ਜੀ, ਗਰਮੀ ਕੇ ਬਾਵਜੂਦ ਵੀ ਜੀ ਬਹੁਤ ਵਧੀਆ ਇਕੱਠ ਦਾ ਜੀ, ਬਹੁਤ ਵਧੀਆ ਹੁੰਗਾਰਾ ਮਿਲਿਆ, ਬੀਬੀਆਂ ਦਾ ਚੰਗਾ ਸਹਿਯੋਗ ਮਿਲਿਆ ਜੀ।
ਹੋਰ ਕੋਈ ਲੀਡਰ ਪਹੁੰਚ ਰਿਹਾ ਹੈਗਾ ਉਮੀਦਵਾਰ?
ਨਾ ਜੀ ਨਾ, ਲੀਡਰ ਦਾ ਬੜੇਗਾ ਕਿਹੜੇ ਮੂੰਹ ਗੱਲ ਜੀ, ਕੋਈ ਪਿੰਡ ਦਾ ਵਿਕਾਸ ਹੀ ਨਹੀਂ ਅੱਜ ਤੱਕ ਹੋਇਆ। 2.5 ਸਾਲ ਹੋ ਗਏ ਸਾਡਾ ਗੁਰਲਾਲ ਨੂੰ ਜਿੱਤੇ ਨੂੰ ਜੀ ਘਨੌਰ ਹਲਕੇ ਤੋਂ, ਅੱਜ ਤੱਕ ਇਹ ਕੋਈ ਦੁੱਖ ਸੁੱਖ 'ਚ ਵੀ ਨਹੀਂ ਆ ਕੇ ਖੜਿਆ ਜੀ। 2.5 ਸਾਲ ਹੋ ਗਏ ਜੀ, ਇੱਕ ਵਾਰੀ ਨਹੀਂ ਆਇਆ ਜੀ ਅੱਜ ਤੱਕ ਜੀ। ਅਸੀਂ ਦੋ ਵਾਰੀ ਉਹਦੇ ਕੋਠੀ ਵੀ ਜਾ ਕੇ ਆਏ ਆ, ਪਰ ਸਾਡੇ ਪਿੰਡ ਅੱਜ ਤੱਕ ਨਹੀਂ ਵੜਿਆ। ਹੁਣ ਵੋਟ ਮੰਗਣ ਵੀ ਹਲੇ ਆਇਆ ਨਹੀਂ ਹੈ ਜੀ।
ਕੀ ਲੱਗਦਾ ਸ਼ਰਮਾ ਜੀ ਨੂੰ ਪਿੰਡਾਂ ਦਾ ਹੁੰਗਾਰਾ ਮਿਲੂਗਾ?
ਹਾਂ ਜੀ ਹਾਂ, ਪੂਰਾ ਮਿਲੇਗਾ ਜੀ। ਜੀ ਲੋਕ ਪਹਿਲਾਂ ਪਿੱਛੇ ਕੋਈ ਹਵਾ ਦੀ ਹੈ ਇਹਨਾਂ ਦੀ ਝਾੜੂ ਵਾਲਿਆਂ ਦੀ, ਤਾਂ ਕਰਕੇ ਬਣ ਗਏ। ਇਹ ਵਿਕਾਸ ਤਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਕਰਿਆ ਅੱਜ ਵੀ ਦਿਖ ਰਿਹਾ ਜੀ, ਮੌਜੂਦ ਆ ਜੀ।